ਮੈਂ ਤੁਹਾਡਾ ਆਪਣਾ ਭਰਾ ਕਾਲਾ ਮੁਕਤਸਰੀਆ। ਜਿਵੇਂ ਤੁਹਾਨੂੰ ਪਤਾ ਹਰ ਐਤਵਾਰ ਪਿੰਡ ਖਾਰੇ ਬੱਕਰਾ ਮੰਡੀ ਲੱਗਦੀ ਦੋਸਤੋ। ਜਗਦੀਪ ਬਾਈ, ਕਿਹੜੀ ਦਾ ਸੌਦਾ ਕਰਾਇਆ ਬੱਕਰੀ ਦਾ?
ਵੀਡੀਓ ਕਰਿਆ ਕਰੋ ਯਾਰ, ਸ਼ੇਅਰ ਕਰਿਆ ਕਰ, ਜੁੱਧ ਕਰਿਆ ਕਰ, ਤੇਰੇ ਫੋਲੋਵਰ ਕਾਫੀ ਹੈਗੇ ਆ।
ਇਹਨਾਂ ਦੀ ਬਰਬਰੀ ਬੱਕਰੀ ਆ ਬਾਈ, ਇਹਦਾ ਗੁਰਵਿੰਦਰ ਦੀ ਮਗਰ ਬੱਕਰਾ।
ਇਹ ਪੱਠ ਕਿਹੜੀ ਬੱਕਰੀ ਆ ਬਾਈ?
ਹਾਂ, ਦਿਖਾ ਦਿੰਨੇ ਆ ਤੁਹਾਨੂੰ।
ਨਹੀਂ ਉਹ ਕੋਲੇ ਬਾਈ ਨਹੀਂ ਫੜ ਕੇ ਉਹਨੂੰ
ਕਿੰਨੇ ਬਾਈ ਕੀ ਮੁੱਲ ਕੀਤਾ ਸੀ?
ਬਾਈ ਨੇ ਮੁੱਲ ਕੀਤਾ ਸੀ ਅੱਠ ਹਜ਼ਾਰ, ਜਾਇਜ਼ ਹੀ ਕਰਦਾ ਵਿਚਾਰਾ, ਇਹ ਜਿੱਥੇ ਵੀ ਜਾਵੇ ਜਿੱਥੇ ਵੀ ਆਵੇ ਆਪਣੀ ਪਹਿਲਾਂ ਦੀ ਲਿਆ।
ਨਹੀਂ ਫੜ ਕੇ
ਫੜ ਕੇ ਲਿਆਓ ਬਾਈ। ਅੱਛਾ, ਤੇ ਯੂਪੇ ਬਾਈ ਕਿੰਨੇ ਦੀ ਬੱਕਰੀ ਲੈ ਲਈ ਆ?
ਸੱਤ ਹਜ਼ਾਰ ਦੀ
ਸੱਤ ਹਜ਼ਾਰ ਦੀ।
ਬੱਕਰੀ ਲਿਆਓ।
ਲਿਖਾਈ ਦਾ ਕਿਵੇਂ ਕੀਤਾ?
ਲਿਖਾਈ ਬਾਈਆਂ ਦੀ।
ਲਿਖਾਈ ਬਾਈਆਂ ਦੀ। ਲੈ ਵੀ ਆਓ ਬੱਕਰੀ ਆ ਜਿਹੜੀ ਬਾਈ ਕੰਨੋਂ ਫੜੀ ਲਿਆਉਂਦਾ।
ਬਸ ਲੋੜ ਹੀ ਨਹੀਂ।
ਇਹਦੇ ਪਿੱਛੇ ਬੱਚਾ ਹੈਗਾ?
ਬੱਕਰਾ ਬੱਕਰਾ
ਲੈ ਵੀ ਦੋਸਤੋ, ਇਹਦੇ ਪਿੱਛੇ ਬੱਕਰਾ ਹੈਗਾ ਇੱਕ, ਤੇ ਸੱਤ ਹਜ਼ਾਰ ਦਾ ਸੌਦਾ ਹੋਇਆ, ਤੁਸੀਂ ਦੇਖ ਸਕਦੇ ਹੋ ਦੋਸਤੋ।
ਆਪਾਂ ਹੀ ਬਣਾ ਲਈ
ਲਿਖਾਈ ਬਾਈ ਕਰਾਉਣਗੇ।
ਆ ਗਿਆ ਬੱਚਾ।
ਬਾਈ ਹੋਰੀ ਫਾਜ਼ਿਲਕਾ ਤੋਂ ਆਉਂਦੇ ਆ, ਆਪਣੀ ਸੁਖਨਾ ਆਪਲਾ ਸੁਖਨੇ ਆ ਜਿਹੜੀ ਬੱਕਰਾ ਮੰਡੀ ਲੱਗਦੀ ਉੱਥੇ ਵੀ ਆਉਂਦੇ ਆ ਬਾਈ।
ਇਹ ਨਹੀਂ ਬੱਕਰਾ,
ਇਹ
ਇਹ ਆ ਬੱਕਰਾ ਵੀ
ਪਾਠਾ
ਇਹਦਾ ਪਾਠਾ, ਇਹਦਾ ਜਿਹੜਾ ਬੱਚਾ ਉਹ ਪਿੱਛੇ ਬੱਕਰਾ ਯਾਰ।
ਉਹ ਬੱਚਾ ਲਿਆਓ।
ਆ ਲੈ ਫੜ ਬਾਈ।
ਉਹ ਬੱਚਾ ਲਿਆ। ਓਏ ਉਹ ਲਿਆ ਤਾਂ ਨਹੀਂ ਨਹੀਂ ਉਹ ਚਗਾਉਂਦੀ ਮੈਂ ਗੱਲ ਕੇ ਬੱਕਰਾ ਤੂੰ ਲਾਇਆ ਹੈ ਕਿੰਨੇ ਹੋ
ਚੱਲ
ਆ ਜਿਹੜੀਆਂ ਹੁਣ ਪਾਈਆਂ ਨੇ ਇਹੀ ਵੇਚਣੀਆਂ ਨੇ ਜਿਹੜੀਆਂ ਹੁਣ ਪਾਈਆਂ।
ਗਏ? ਹਾਂ ਲੈ ਨੱਕ ਨਹੀਂ ਕੋਈ ਗੱਲ ਨਹੀਂ, ਦਿਲ ਨਾ ਦੋ।
ਲੈ ਵੀ ਠੀਕ ਆ,
ਉਹ ਨਹੀਂ ਗੱਲ ਮੈਂ ਕਹਾਂ ਆਪਾਂ ਹੀ ਵੇਚਣਾ ਹੁੰਦਾ, ਆਪਾਂ ਕਿਹੜਾ ਵੀ ਉਹ ਗੱਲ ਹੈ। ਆਈ ਹਾਂ ਕਿੰਨੇ ਦੇ ਦਿੱਤਾ?
ਲਓ
ਜਮਾ ਜਾਇਜ਼ ਆ, ਜੋ ਕਰਤਾ ਸੋ ਤੇਰੇ ਸਾਰੇ ਵੇਚ ਕੇ ਤੁਰੂੰ, ਵੇਖੀ ਜਾਊ। ਬਾਈ ਹੋ ਗਿਆ ਜਮਾ, ਲਿਖਾਈ ਬਾਈਆਂ ਦੀ ਸੀ, ਵਧੀਆ ਸੌਦਾ ਆ ਗਿਆ ਤੇ ਬਾਈ ਬਹੁਤ ਵਧੀਆ ਇਨਸਾਨ ਆ, ਫਾਜ਼ਿਲਕਾ ਤੋਂ ਆਉਂਦੇ ਆ। ਇਹਨੇ ਬਾਈ ਕੋਲੇ ਕਈਆਂ ਦਾ ਕੰਮ ਵੀ ਹੈਗਾ ਨਾ ਬਾਈ, ਕੱਲ ਨੂੰ ਸੁਖਣੇ ਲੈ ਕੇ
ਠੀਕ ਆ ਬਾਈ। ਕੱਲ ਨੂੰ ਸੁਖਣੇ ਮੰਨ ਕੇ ਤੁਹਾਨੂੰ ਪਤਾ ਹਰ ਸੌ।
ਕਬੂਲ ਸ਼ਾਹ ਕੁੱਬਣ ਦੀਆਂ ਜਿਹੜੀਆਂ ਕਹੀਆਂ ਨੇ ਉਹ ਬੜੀਆਂ ਮਸ਼ਹੂਰ ਨੇ ਪੰਜਾਬ ਦੇ ਵਿੱਚ, ਤੇ ਉਹ ਉਸੇ ਉਹ ਜਿਹੜਾ ਕਾਰੀਗਰ ਹੈ ਕਬੂਲ ਸ਼ਾਹ ਕੁੱਬਣ ਦਾ, ਇਹ ਬਾਈ ਜੀ ਬੜੇ ਅੱਜ ਤੋਂ ਮੇਰੇ ਸਨ ਵੀਹ ਪੱਚੀ
ਠੀਕ ਹੈ ਜੀ।
ਆ ਭਰਨਾ ਲਾਲ ਅੱਜ ਵੇਖੋ ਹਿਸਾਬ ਕਿਤਾਬ ਦੇ ਨੀਂਦਰੇ ਬਾਲਾ
ਸਾਲ ਹੋ ਗਏ ਤੁਹਾਨੂੰ ਕੰਮ ਕਰਦਿਆਂ ਨੂੰ, ਕਿ ਜ਼ਿਆਦਾ ਹੀ ਹੋ ਗਿਆ। ਤੇ ਤੁਸੀਂ ਕਹੀਆਂ ਵੀ ਬਾਈ ਜ਼ਰੂਰ ਬਾਈਆਂ ਤੋਂ ਖਰੀਦਿਆ ਕਰੋ।
ਕੱਲ ਨੂੰ ਸੋਮਵਾਰ ਆ, ਸੁਖਨਾ ਬਲੂ ਵੀ ਕਹਿ ਦਿਓ।
ਸੁਖਣਾ
ਕੱਲ ਨੂੰ ਸੁਖਣਾ ਬਲੂ
ਹਾਂ, ਕੱਲ ਨੂੰ ਮੰਡੀ ਲੱਗਦੀ ਹੈ ਨਾ
ਵੇਖ ਲੈ ਗਿਆਨੀ, ਲਿਖਾਉਣੇ ਲਿਖਾ ਦੇ ਚਾਰ ਦੀ ਤੂੰ ਵੀ
ਕੱਲ ਨੂੰ ਮੰਡੀ ਲੱਗਣੀ, ਕੱਲ ਨੂੰ ਕਿੱਥੇ ਲੱਗਣੀ ਆ?
ਸੁਖਨਾ ਬਲੂ ਬਾਈ
ਗਿਆਨੀ।
ਸੁਖਣਾ ਬਲੂ
ਲਵਾਉਂਦਾ।
ਉਹ ਗਿਆਨੀ
ਆਪਣੇ ਪਿੰਡ ਹੀ ਆਪਾਂ ਹੀ ਲਾਉਣੇ ਆ,
ਸੁਖਣਾ
ਚਾਰ ਦੀ ਲਿਖਾਉਣੀ ਲਿਖਾ ਦਿਓ ਵੀ
ਪਹਿਲਾਂ ਕਰ ਜ਼ਖਮ ਕਰ ਲੈਂਦੇ।
ਸੁਖਣਾ ਅਬਲੂ ਕੱਲ ਨੂੰ ਮੰਡੀ ਬਾਈ ਦੋਸਤੋ ਲੱਗਣੀ ਆ, ਤੇ ਉੱਥੇ ਵੀ ਪਹੁੰਚੋ ਤੁਸੀਂ। ਜਿਵੇਂ ਸੌਦੇ ਤੜਾ ਤੜ ਤੜਾ ਤੜ ਇੱਥੇ ਹੁੰਦੇ ਪਏ ਨੇ, ਉੱਥੇ ਵੀ ਐਵੇਂ ਹੀ ਸੌਦੇ ਹੋਣਗੇ ਤੜਾ ਤੜ ਤੜਾ ਤੜ।
ਉੱਥੇ ਬਹੁਤ ਵਧੀਆ ਹੁੰਦਾ ਸੌਦੇ।
ਤੇ ਤਾਂ ਕਿਉਂਕਿ ਕਈ ਮੰਡੀਆਂ 'ਚ ਆਪਾਂ ਜਾਂਦੇ, ਆਪਾਂ ਕਿਸੇ ਮੰਡੀਆਂ ਨੂੰ ਮਾੜਾ ਨਹੀਂ ਕਹਿੰਦੇ, ਨਾ ਆਪਾਂ
ਚਾਹ ਪਾਣੀ ਦਾ ਖਾਸ ਪ੍ਰਬੰਧ
ਠੀਕ ਹੈ,
ਕੋਈ ਕਰਿੰਦੇ ਨੂੰ ਮਾੜਾ ਕਹਿੰਦੇ, ਨਾ ਕਿਸੇ ਭਰਾ ਨੂੰ ਮਾੜਾ ਕਹਿੰਦੇ।
ਉੱਥੇ, ਛਾਂ ਤੇ ਚਾਹ ਪਾਣੀ ਦਾ ਪ੍ਰਬੰਧ ਸਾਰੇ ਗਾਏ ਦਾ, ਛਾਂ ਬਹੁਤ।
ਨੰਬਰ ਇੱਕ, ਗਰਮੀ ਬਹੁਤ ਜ਼ਿਆਦੀ ਹੈ, ਬਵੰਜਾ ਡਿਗਰੀ ਤਾਪਮਾਨ ਆ, ਛਾਂ ਨਿੰਮਾਂ ਦੀਆਂ ਧਰੇਕਾਂ ਦੀਆਂ ਠੰਡੀਆਂ ਛਾਵਾਂ ਨੇ, ਛਤਰੀ ਵਾਲੀਆਂ ਨਿੰਮਾਂ ਨੇ, ਨਜ਼ਾਰੇ ਨੇ। ਆਓ ਜ਼ਰੂਰ ਆਪਣੇ ਜਿਹੜੇ ਬੱਕਰੀਆਂ ਨੇ, ਪੱਠਾਂ ਜਾਂ ਬਰਬਰੀਆਂ ਨੇ, ਉਹ ਲੈ ਕੇ ਪਹੁੰਚੋ।
ਠੀਕ ਹੈ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਰਾ ਕਾਲਾ ਮੁਕਤਸਰੀਆ। ਜਿਵੇਂ ਕਿ ਤੁਹਾਨੂੰ ਪਤਾ ਹਰ ਐਤਵਾਰ ਪਿੰਡ ਖਾਰੇ ਬੱਕਰਾ ਮੰਡੀ ਲੱਗਦੀ ਦੋਸਤੋ। ਚੰਗੇ ਸੌਦੇ ਹੁੰਦੇ ਨੇ, ਚੰਗੇ ਨਾਗ ਆਉਂਦੇ ਨੇ ਦੋਸਤੋ।
ਤੇ ਬਾਈ ਬਾਊ ਹੋਰੀ ਅੱਗੇ ਵੀ ਤੁਹਾਨੂੰ ਦੱਸਿਆ ਸੀਗਾ ਵੀ ਕਿਹੜਾ ਪਿੰਡ ਸੀਗਾ ਬਾਊ ਜੀ?
ਕਬੂਲ ਚੱਕਪਣ ਜੀ।
ਤੇ ਇਹ ਫਾਜ਼ਿਲਕਾ ਹੀ ਪੈਂਦਾ?
ਹਾਂਜੀ ਹਾਂਜੀ।
ਇਹ ਫਾਜ਼ਿਲਕਾ ਤੋਂ ਆਉਂਦੇ ਆ ਆਪਣੇ ਕੋਲੇ ਚੰਗੇ ਨਗ ਲੈ ਕੇ। ਅੱਗੇ ਸੁਖਣੇ ਵੀ ਤੁਹਾਨੂੰ ਪਤਾ ਬੱਕਰਾ ਮੰਡੀ ਲੱਗਦੀ ਹਰ ਸੋਮਵਾਰ, ਉੱਥੇ ਵੀ ਲੈ ਕੇ ਆਏ ਸੀ ਤੇ ਅੱਜ ਪਿੰਡ ਖਾਰੇ ਲੈ ਕੇ ਆਏ ਆ ਦੋਸਤੋ। ਚੰਗੇ ਸੌਦੇ ਹੁੰਦੇ ਨੇ, ਚੰਗੇ ਨਗ ਆਉਂਦੇ ਨੇ ਦੋਸਤੋ। ਤੁਸੀਂ ਦੇਖ ਸਕਦੇ ਹੋ ਮੰਡੀ ਦੀਆਂ ਰੌਣਕਾਂ, ਮੰਡੀ ਦਾ ਇਕੱਠ ਦੋਸਤੋ, ਠਾਠਾਂ ਮਾਰਦਾ। ਗੁਰਦੁਆਰਾ ਸਾਹਿਬ ਦੇ ਬਿਲਕੁਲ ਕੋਟ ਰੋਡ ਤੋਂ ਜਾਂਦਾ ਜਿਹੜਾ, ਉਹਦੇ ਬਿਲਕੁਲ ਸਾਹਮਣੇ ਲੱਗਦੀ ਹੈ ਦੋਸਤੋ ਬੱਕਰਾ ਮੰਡੀ। ਠੀਕ ਆ ਦੋਸਤੋ, ਤੁਸੀਂ ਜ਼ਰੂਰ ਪਹੁੰਚਿਆ ਕਰੋ ਪਿੰਡ ਖਾਰੇ, ਹਰ ਐਤਵਾਰ ਬੱਕਰਾ ਮੰਡੀ ਲੱਗਦੀ ਹੈ ਦੋਸਤੋ। ਤੁਸੀਂ ਦੇਖ ਸਕਦੇ ਹੋ ਚੰਗੇ ਸੌਦੇ ਹੁੰਦੇ ਨੇ, ਚੰਗੇ ਨਗ ਆਉਂਦੇ ਨੇ।
ਉਹਦਾ ਚਲੋ ਵਿਚਾਰੇ ਮੋੜ ਕੇ ਲਿਆਉਂਦਾ ਇਹਦੇ ਕਹਿਣ ਤੇ ਹੁਣ ਆ ਕੇ
ਚੱਲ ਤੈਨੂੰ ਦਸ ਰੁਪਏ ਮੈਂ ਛੱਡ ਦੂੰਗਾ।
ਆ ਲੈ ਚੱਕ, ਜਗਦੀਪ ਵੀ ਕਹਿੰਦਾ ਦਸ ਰੁਪਏ ਮੈਂ ਛੱਡ ਦੂੰ ਤੇ ਉਹ ਤੂੰ ਹੁਣ ਚੁਤਾਲੀ ਸੌ ਦੇਣਾ।
ਫਿਰ ਐਂ ਵੰਡਣਾ।
ਚੁਤਾਲੀ ਸੌ ਤਰਦਾ ਦੇ ਦੇ ਬਈ।
ਲੈ ਵੀ ਯੂਪੇ ਬਾਈ ਨੇ ਚੁਤਾਲੀ ਸੌ ਦੇਣਾ ਤੇ ਲਿਖਾਈ ਆਪੋ ਆਪਣੀ ਕੀਤੀ ਆ। ਤੇ ਉਹ ਬੱਕਰੀ ਜਿਹੜੀ ਬੁਚਨੀ ਦਾ ਸੌਦਾ ਥੋੜਾ ਜਿਹਾ ਅੜਿਆ ਸੀਗਾ, ਬਾਈਆਂ ਦੇ ਸਾਰੇ ਨਗ ਵੇਚ ਗਏ ਸੀਗੇ, ਇੱਕ ਹੀ ਰਹਿੰਦਾ ਸੀਗਾ।
ਹੂੰ ਹੂੰ
ਤੇ ਸਹੀ ਗੱਲ ਆ ਬੁਚਨੀ ਜੀ, ਉਹ ਐਵੇਂ ਟੰਗ ਅੜਾਈ ਖੜੀ ਸੀ, ਉਹ ਵੀ ਵੇਚ ਗਿਆ ਬਾਈ। ਬਾਈਆਂ ਨਾਲ ਗੱਲ ਹਾਂ ਬਾਈਆਂ ਨਾਲ ਗੱਲਬਾਤ ਕਰਦੇ
ਪੈਸੇ ਤਾਂ ਹੱਥ ਜਾਈ ਕਿੱਧਰ ਭੱਜੂਗਾ ਇਹ।
ਆ ਬੱਕਰੀ ਵੀ ਰੱਖ ਲਓ, ਐ ਕੋਈ ਚੱਕਰ
ਆ, ਠੀਕ ਆ, ਕੋਈ ਚੱਕਰ ਨਹੀਂ।
ਤੈਨੂੰ ਵੀ ਰੱਖ ਲਾਂਗੇ ਬਿੱਲੋ, ਐ ਨਹੀਂ ਗੱਲ।
ਨਹੀਂ। ਹਾਂ, ਮੈਂ ਇੱਥੇ ਰਹਿ ਤੂੰ, ਮੈਨੂੰ ਕੋਈ ਚੱਕਰ ਨਹੀਂ।
ਬਾਈ ਦੂਜਾ ਕਿੰਨੇ ਨਗ ਲੈ ਕੇ ਆਏ ਸੀਗੇ? ਹਾਂ ਮਾੜਾ ਇੱਕ ਵਾਰੀ ਕਿੰਨੇ ਨਗ ਲੈ ਕੇ ਆਏ ਸੀਗੇ?
ਕੁਲਦੀਪ ਖੁੱਲੇ ਪੈਸੇ ਦੇ
ਮੈਂ <clears throat> ਭਾਜੀ ਨਗ ਲੈ ਕੇ ਆਇਆ ਸੀ, ਮੇਰੇ ਕੋਲ ਅੱਠ ਅੱਠ ਨਗ ਸੀ ਛੋਟੇ ਵੱਡੇ,
ਚਲੋ ਹੈ ਨਹੀਂ, ਦੋ ਦੋ ਸੌ ਦੇ
ਠੀਕ ਹੈ ਜੀ।
ਤੇ ਮੇਰੇ ਲਾਸਟ ਇੱਕ ਬਚੀ ਸੀਗੀ ਮੇਰੀ ਪਹਾੜੀ ਬੱਕਰੀ, ਛੋਟੀ ਜਿਹੀ ਬੱਕਰੀ ਸੀ ਇੱਕ,
ਹਾਂਜੀ
ਹੈਗੇ।
ਠੀਕ ਹੈ ਜੀ।
ਉਹਦਾ ਵੀ ਮੇਰਾ ਹੁਣ ਸੌਦਾ ਹੋ ਚੁੱਕਿਆ ਤੇ ਬਿਲਕੁਲ ਮੈਂ ਹੁਣ ਫ੍ਰੀ ਆ ਤੇ ਘਰ ਨੂੰ ਜਾਣ ਦੀ ਫੁੱਲ ਤਿਆਰੀ ਆ।
ਠੀਕ ਹੈ ਜੀ। ਠੀਕ ਹੈ।
ਆਉਂਦਿਆਂ ਹੀ ਮਾਲ ਜਿਹੜਾ ਦੂਜਾ ਮੇਰਾ ਸਾਰਾ ਹੀ, ਅੱਗੇ ਵੀ ਮੈਂ ਵੀਡੀਓ ਦੇ ਵਿੱਚ ਬੋਲ ਕੇ ਹਟਿਆ ਆ,
ਚੱਲ ਦੂਜੀ ਵੀਡੀਓ ਪਾਵਾਂਗੇ।
ਠੀਕ ਹੈ ਜੀ।
ਮੇਰੀ ਦੂਜੀ ਤੀਜੀ ਵੀਡੀਓ ਬਣ ਚੁੱਕੀ ਆ ਵੀ ਬਹੁਤ ਵਧੀਆ।
ਹਾਂਜੀ
ਇੱਥੇ ਜਿਹੜਾ ਮੰਡੀ ਨੂੰ ਤਾਂ ਤੀਜੀ ਚੌਥੀ
ਲਿਖਾਈ ਇਧਰੋਂ ਸੌ ਇੱਧਰ ਹੀ ਕੱਢ ਲਾਂ।
ਉਧਰ ਭਰਾਵਾ, ਆਪਦੀ
ਮੰਡੀ ਆ
ਹਾਂਜੀ
ਆਪਦੀ ਲਿਖਾਈ ਕੀ ਕਰੀ ਜਾਂਦੇ ਯਾਰ?
ਖਾਰਾ ਪਿੰਡ ਦੇ ਵਿੱਚ, ਤੇ ਤੀਜੀ ਜਾਂ ਚੌਥੀ
ਮੁੱਕ ਸੌਦਾ ਜੋ
ਓ ਯਾਰ ਮੈਂ ਕੁਛ ਨਹੀਂ
ਮੰਡੀ ਆ,
ਠੀਕ ਹੈ, ਠੀਕ ਹੈ।
ਕਰਦਾ, ਮੈਨੂੰ ਤਾਂ ਭਾਵੇਂ
ਬਹੁਤ
ਤੈਨੂੰ ਪਤਾ
ਸੌ ਵੀ ਨਾ ਦਿਓ।
ਵਧੀਆ ਸੌਦੇ, ਬੜੇ ਸੁਚੱਜੇ ਢੰਗ ਦੇ ਨਾਲ ਸੌਦੇ ਹੁੰਦੇ ਨੇ।
ਨਾ ਮੇਰੇ ਸੌਦਿਆਂ ਦਾ ਕੀ ਹੁੰਦਾ ਸੌਦਿਆਂ ਦਾ। ਉਹ ਕੰਮ ਨਹੀਂ ਆਪਣੇ ਕੋਲੇ, ਅਗਲੀ ਚੀਜ਼ ਦੇਣੀ
ਆਹ
ਤੇ ਮੈਂ
ਠੀਕ ਹੈ ਜੀ।
ਦੇਵੇ ਨਾ ਲਵੇ ਨਾ, ਕੋਈ ਚੱਕਰ ਨਹੀਂ।
ਭਰਾਵਾਂ ਨੂੰ ਕਹਿਣਾ, ਜੇ ਮੈਂ ਇਹ ਗੱਲ ਤੁਹਾਨੂੰ ਹਿੱਕ ਠੋਕ ਕੇ ਕਹਿਣਾ ਵੀ ਤੁਸੀਂ ਵੱਧ ਤੋਂ ਵੱਧ ਇਸ ਮੰਡੀ ਦੇ ਵਿੱਚ ਜਿਹੜੀ ਐਤਵਾਰ ਖਾਰਾ ਪਿੰਡ ਲੱਗਦੀ ਆ, ਤੁਸੀਂ ਪਹੁੰਚੋ ਤੇ
ਸੌ ਪਿਛਲਾ ਰਹਿੰਦਾ ਸੀ ਬਾਈ ਯਾਰ।
ਆ ਲੈ ਆ ਯੂਪੀ ਲਿਖਾਈ ਮੈਂ ਦਿੱਤੀ ਚਾਰ ਸੌ ਕੱਟ
ਤੁਹਾਡਾ ਜਿਹੜਾ ਨਾ ਗੱਡੀ ਆਉਣ ਦੀ ਦੇਰ ਆ,
ਮੈਂ ਤਾਂ ਦੇਤੀ ਆ ਆਪਦੀ ਲਿਖਾਈ,
ਮੈਂ ਸੌਦਾ ਕਰਾਇਆ।
ਚਾਲੇ ਦੇ ਵਿੱਚ ਖੜੇ ਖਲੋਤੇ
ਆਪਦੀ ਦੇਤੀ ਲਿਖਾਈ, ਪਹਿਲਾਂ ਲਿਖਾਈ ਫਿਰ
ਤੂੰ ਇਹਨਾਂ ਤੋਂ ਹੀ ਲੈ
ਨਗ ਵਿਕ ਜਾਣਗੇ ਤੁਹਾਡੇ।
ਪੈਸੇ ਪ- ਬਾਅਦ ਚ। ਉਹ ਨਹੀਂ ਆਪਾਂ
ਪਰ ਜ਼ਰੂਰ
ਲੈਂਦਾ ਯਾਰ, ਸੌ ਪਿਛਲਾ
ਲਿਖਾਈ।
ਪਹੁੰਚੋ ਅਗਲੇ
ਰਹਿੰਦਾ ਸੀ,
ਮੈਂ ਤਾਂ ਕੀ ਲੈਣਾ ਇਹਨਾਂ ਨਾਲ ਮੇਲ ਕੋਈ ਨਹੀਂ, ਮੇਰਾ ਤਾਂ
ਐਤਵਾਰ ਨੂੰ ਤੁਸੀਂ।
ਸੌ
ਬਿਹਾਰੀ ਹੈ।
ਸਾਰੇ ਭਰਾ ਭੈਣ ਭਰਾਵਾਂ
ਲਿਖਾਈ
ਪਿਛਲਾ ਰਹਿੰਦਾ ਸੀ ਇਹਨਾਂ ਤੋਂ।
ਨੇ ਪੰਜਾਬ ਦੇ
ਪੰਤਾਲੀ ਸੌ ਤੇ ਨਹੀਂ
ਚੁੱਪ।
ਬਾਰਾਂ ਹਜ਼ਾਰ ਅੱਠ ਸੌ ਪਿੰਡ ਆ, ਵੱਖ-ਵੱਖ
ਠੀਕ ਹੈ ਜੀ।
ਲਿਖਾਈ ਬਾਰ
ਸੌ ਪਿਛਲਾ ਦੇ
ਪਿੰਡਾਂ ਤੋਂ ਤੁਸੀਂ ਪੂਰੇ ਪਸ਼ੂ ਨੂੰ ਬੱਕਰੀਆਂ ਨੂੰ ਲੈ ਕੇ ਪਹੁੰਚੋ ਤੁਸੀਂ।
ਮੈਨੂੰ ਪੰਤਾਲੀ ਚ ਹੀ ਪੈ ਗਈ, ਚੁਤਾਲੀ ਸੌ ਨੂੰ ਕੰਮ ਕਰਦਾ ਤਾਂ ਸੌ ਮੈਂ ਲਿਖਾਈ ਦਾ ਆਪਦਾ ਦੇ ਦਾਂ। ਉਹਨਾਂ ਨੇ ਪੰਤਾਲੀ ਸੌ ਦੇਣਾ ਨਾ, ਐਵੇਂ ਦੇਣਾ ਬਾਤ ਤੇਰੀ ਬਾਈ।
ਬਾਕੀ ਇੱਥੇ ਛਾਂ ਦਾ ਪ੍ਰਬੰਧ ਮੈਂ ਕੈਮਰਾਮੈਨ ਨੂੰ ਕਹਾਂਗਾ ਮਾੜਾ ਜਿਹਾ ਵਿਖਾ ਦਿੱਤਾ ਜਾਵੇ
ਨਹੀਂ ਰੱਬੀ ਯਾਰ
ਲੈ ਵੀ ਦੋਸਤੋ, ਬੋਹੜ ਆ
ਜਾਵੇ ਬਹੁਤ ਵਧੀਆ ਛਾਂ ਦਾ ਪ੍ਰਬੰਧ ਆ। ਤੇ ਜ਼ਰੂਰ ਮੇਰੇ ਸਾਰੇ ਭਰਾਵਾਂ ਨੂੰ ਕਹਿਣਾ ਵੀ ਆਪਣੇ ਬੱਕਰੀਆਂ, ਬਰਬਰੀ ਬੱਚੇ ਜੋ ਵੀ ਆ ਤੁਹਾਡੇ ਕੋਲ ਨਗ ਲੈ ਕੇ ਜ਼ਰੂਰ ਪਹੁੰਚੋ।
ਕੋਟਾ ਰੋਡ ਤੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਲੱਗਦੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ।
ਠੀਕ ਹੈ ਜੀ।
ਆ ਦੋਨੋਂ।